ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਦੁਪਹਿਰ ਦਾ ਜੀ, ਸਾਢੇ ਬਾਰਾਂ, ਪੌਣੇ ਇੱਕ ਹੋ ਗਿਆ। ਤੇ ਮੈਂ ਲਾਈਵ ਤੋਂ ਬਾਅਦ ਹੁਣ ਫ੍ਰੀ ਹੋਈ ਸੀ ਤੇ ਸਵੇਰ ਆਪਾਂ ਲਾਈਵ ਆਉਣੇ ਹੁੰਦੇ ਆ ਨੌਂ ਤੋਂ ਦਸ ਵਿਚਕਾਰ, ਕਦੋਂ ਵੀ ਆ ਸਕਦੇ ਆ। ਤੇ ਮੈਂ ਕਿਹਾ ਚੱਲ ਵੀਡੀਓ ਬਣਾਉਣੀ ਹੁਣ, ਨਾਲੇ ਪਸ਼ੂਆਂ ਨੂੰ ਗੇੜਾ ਮਾਰਿਆ ਵਾਂ ਤੇ ਨਾਲੇ ਆਪਾਂ ਵੀਡੀਓ ਬਣਾ ਲਈਏ। ਤੇ ਇੱਧਰ ਵੇਖੋ, ਕੈਮਰਾ ਕਰਕੇ ਦਿਖਾਉਣੀ ਆ। ਦੋ ਵੇਖ ਕੇ ਮੈਨੂੰ ਖੜੀਆਂ ਹੋਊਗੀਆਂ। ਆਹ ਤਾਂ ਪਹਿਲਾਂ ਹੀ ਖੜੀ ਸੀ, ਆਹ ਹੁਣ ਹੋ ਗਈ ਤੇ ਉਹ ਵੀ ਖੜੀਆਂ ਹੁੰਦੀਆਂ। ਤਾਂ ਮੈਂ ਗੇੜਾ ਮਾਰਨ ਨਹੀਂ ਪਸ਼ੂਆਂ ਚ ਆਉਂਦੀ ਹੁੰਦੀ, ਮੈਨੂੰ ਵੇਖ ਕੇ ਇਹਨਾਂ ਨੇ ਸਾਰੀਆਂ ਨੇ ਖੜੀਆਂ ਹੋ ਜਾਣਾ। ਤੇ ਅੱਜ ਆਪਾਂ ਦਿਖਾਉਣੇ ਆ ਵੀ ਪਸ਼ੂਆਂ ਦਾ ਫੇਸ਼ੀਅਲ ਮੈਂ ਕਿਵੇਂ ਕਰਦੀ ਆ। ਤੇ ਆਜੋ ਤੁਹਾਨੂੰ ਦਿਖਾਈਏ ਵੀ ਫੇਸ਼ੀਅਲ ਕਿਵੇਂ ਹੁੰਦਾ ਜੀ। ਫੇਸ਼ੀਅਲ ਵਾਸਤੇ ਆ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਸਮਾਨ ਦੀ ਜੀ। ਇੱਕ ਮੇਰੇ ਕੋਲ ਆਹ ਬਰੱਸ਼ ਹੈ, ਆਹ ਮੇਰੇ ਕੋਲ ਇੱਕ ਆਹ ਬਰੱਸ਼ ਹੈ। ਇਹ ਮੀਂਹ ਦੇ ਪਾਣੀ ਨਾਲ ਪੈ ਪੈ ਕੇ ਇੱਥੇ ਪਾਣੀ 'ਚ ਰਹਿੰਦਾ ਕਰਕੇ ਇਹਨੂੰ ਜਲਬ ਲੱਗੀ ਹੋਈ ਆ। ਤੇ ਆਹ ਆਪਣੇ ਕੋਲੇ ਸਾਬਣ ਹੈ, ਆਹ ਆਪਣੇ ਕੋਲੇ ਪਾਈਪ ਹੈ, ਉਹ ਆਪਣੇ ਕੋਲੇ ਕੱਪ ਹੈ ਹੈਲਪ ਵਾਸਤੇ। ਕਈ ਵਾਰਾਂ ਜਦੋਂ ਆਪਾਂ ਨੂੰ ਇਹ ਟੂਟੀ ਨਹੀਂ ਹੁੰਦੀ ਤਾਂ ਪਾਣੀ ਨਹੀਂ ਹੁੰਦਾ, ਤਾਂ ਆਪਾਂ ਇਹਦੇ ਵਿੱਚੋਂ ਹੀ, ਇਸ ਚੋਂ ਹੀ ਪਸ਼ੂਆਂ ਨੂੰ ਨਵਾ ਦਿੰਦੇ ਆ ਜੀ। ਇਹਦੇ ਪਾਣੀ ਵਿੱਚ ਤੁਹਾਨੂੰ ਰੱਬ ਦਿਸਦਾ ਤੇ ਠੀਕ ਹੈ, ਤੇ ਇੱਧਰ ਵੀ ਦਿਸਦਾ ਤਾਂ ਤੇ ਇੱਧਰ ਰੱਬ ਦਿਸਦਾ ਤੁਹਾਨੂੰ ਪਾਣੀ ਵਿੱਚ ਦੀ। ਤੇ ਇਹ ਹੈਗਾ ਜੀ ਰਿਮੂਵਰ ਸਾਬਣ। ਜਿਹੜੀਆਂ ਭੈਣਾਂ ਮੇਰੇ ਵੀਰ ਹਨਾ ਸਾਂਭਦੇ ਆ ਪਸ਼ੂ, ਉਹਨਾਂ ਦੇ ਮੱਖੀਆਂ ਜ਼ਿਆਦੇ ਆ ਜਾਂ ਚਿੱਚੜ ਲੱਗੇ ਹੋਏ ਆ ਹਨਾ, ਪਸ਼ੂਆਂ ਨੂੰ ਤੰਗ ਕਰਦੇ ਆ ਮੱਖੀਆਂ ਹਨਾ, ਤੇ ਤੁਸੀਂ ਇਹਨਾਂ ਨੂੰ ਇਹਦੇ ਨਾਲ ਨਵਾ ਕੇ ਇਹਨੂੰ ਗਿੱਲੇ ਪਿੰਡੇ ਤੇ ਲਾ ਕੇ ਨਵਾਉਣ ਤੋਂ ਬਾਅਦ ਛੱਡ ਦਿਓ। ਕੇਰਾਂ ਪਿੰਡੇ ਤੇ ਸਿੱਕਰੀ ਜ਼ਰੂਰ ਆਊਗੀ ਤੇ ਪਰ ਇਹਦੇ ਨਾਲ ਬਹੁਤ ਆਰਾਮ ਮਿਲਦਾ। ਮੈਂ ਇਹ ਵਰਤਿਆ ਜੀ, ਹੋਰ ਦਾ ਮੈਨੂੰ ਕਿਸੇ ਨੂੰ ਪਤਾ ਨਹੀਂ ਗਾ ਤੇ ਵੀ ਕਿਸੇ ਦੇ ਕੰਮ ਕਰੇ ਜਾਂ ਨਾ ਕਰੇ, ਤੇ ਪਰ ਮੈਂ ਇਹ ਵਰਤਿਆ, ਪਸ਼ੂਆਂ ਤੇ ਯੂਜ਼ ਕੀਤਾ ਤੇ ਬਹੁਤ ਵਧੀਆ ਰਿਜ਼ਲਟ ਹੈ ਜੀ। ਇੰਨਾ ਕੁ ਰਹਿ ਗਿਆ ਇਹਨੂੰ, ਇੰਨਾ ਕੁ ਇਹ ਹੈਗਾ ਚ ਆਉਂਦੀ ਹੈ ਤੇ ਜਾਂ ਇਹਨੂੰ ਪਤਾ ਜੀ ਉਹ ਪੰਛੀ ਖਾ ਜਾਂਦੇ ਆ। ਆਹ ਵੇਖੋ, ਚਿੜੀਆਂ ਗਟਾਰਾਂ ਦੀਆਂ ਚੁੰਝਾਂ ਮਾਰੀਆਂ ਹੋਈਆਂ ਤੇ ਕੁਛ ਇਹ ਇੱਥੇ ਮੀਂਹ 'ਚ ਪਿਆ ਰਹਿ ਗਿਆ, ਯਾਦ ਭੁੱਲ ਗਿਆ ਤੇ ਇਹ ਤਾਂ ਇਹ ਹੋ ਗਿਆ, ਇਹ ਖਤਮ ਹੋਣ ਵਾਲਾ। ਤੇ ਇਹਦੇ ਨਾਲ ਚਿੱਚੜ ਵੀ ਨਹੀਂ ਲੱਗਦਾ ਤੇ ਮੱਖੀਆਂ ਵੀ ਨਹੀਂ ਆਉਂਦੀਆਂ। ਇੱਕ ਤਾਂ ਘਰੇਲੂ ਮੱਖੀਆਂ ਤੰਗ ਕਰਦੀਆਂ, ਉਹ ਵੀ ਨਹੀਂ ਆਉਂਦੀਆਂ, ਤੇ ਜਿਹੜੀਆਂ ਦੂਜੀਆਂ ਮੱਖੀਆਂ ਨਹੀਂ ਪਸ਼ੂਆਂ ਵਾਲੀਆਂ ਮੋਟੀਆਂ ਮੋਟੀਆਂ ਹੁੰਦੀਆਂ, ਉਹ ਵੀ ਨਹੀਂ ਆਉਂਦੀਆਂ। ਜੇ ਆਪਾਂ ਸਾਰੇ ਪਿੰਡੇ ਤੇ ਪਸ਼ੂਆਂ ਦੇ ਤੇ ਸਰੀਰ ਤੇ ਇਹਨੂੰ ਲਾ ਕੇ ਛੱਡ ਦਾਂਗੇ, ਕੇਰਾਂ ਸਿੱਕਰੀ ਜਿਹੀ ਤਾਂ ਜ਼ਰੂਰ ਪਸ਼ੂਆਂ ਦੇ ਪਿੰਡੇ ਤੇ ਆ ਜਾਂਦੀ ਹੈ ਤੇ ਪਰ ਹੌਲੀ ਹੌਲੀ ਹਟ ਜਾਂਦੀ ਹੈ। ਫਿਰ ਤੁਸੀਂ ਪਹਿਲਾਂ ਦੋ ਤਿੰਨ ਵਾਰਾਂ ਦੋ ਤਿੰਨ ਵਾਰਾਂ ਡੇਲੀ ਲਾ ਦਿਆ ਕਰੋ, ਇੱਕ ਵਾਰਾਂ ਇੱਕ ਟਾਈਮ ਨਵਾਉਣ ਤੇ, ਅਤੇ ਫਿਰ ਦੂਜੇ ਤੀਜੇ ਦਿਨ ਹੌਲੀ ਹੌਲੀ ਤੁਸੀਂ ਹਫ਼ਤੇ ਤੱਕ ਲੈ ਜਾਓ। ਫਿਰ ਤੁਹਾਡਾ ਪੰਦਰਾਂ ਦਿਨ, ਵੀਹ ਦਿਨ ਆਏਂ ਲੰਘਣ ਲੱਗ ਜਾਣਗੇ, ਕਿਉਂਕਿ ਪਿੰਡਾ ਪਸ਼ੂਆਂ ਦਾ ਸਰੀਰ ਇਹਨੂੰ ਕਵਰ ਕਰ ਲੂਗਾ ਅਤੇ ਫਿਰ ਪਸ਼ੂ ਵਧੀਆ ਆਰਾਮ ਨਾਲ ਬੈਠੇ ਰਹਿੰਦੇ ਆ, ਕੋਈ ਮੱਖੀ ਮੱਛਰ ਨਹੀਂ ਲੜਦਾ ਗਾ ਉਹਨਾਂ ਦੇ। ਅਤੇ ਬਾਕੀ ਜੀ ਮੇਰਾ ਅਜਮਾਇਆ, ਮੈਂ ਤੁਹਾਨੂੰ ਪੱਕਾ ਤਾਂ ਨਹੀਂ ਕਹਿੰਦੀ, ਤੁਸੀਂ ਯੂਜ਼ ਜ਼ਰੂਰ ਕਰਕੇ ਵੇਖ ਲਿਓ। ਰਿਮੂਵਰ ਨਾਂ ਇਸ ਸਾਬਣ ਦਾ।
ਤੇ ਚਲੋ ਜੀ, ਇਹਨਾਂ ਨਾਲ ਪਸ਼ੂਆਂ ਦਾ ਫੇਸ਼ੀਅਲ ਕਰ ਦਈਏ। ਹਾਸਾ ਮਜ਼ਾਕ ਹੈ ਜੀ, ਫੇਸ਼ੀਅਲ ਤਾਂ ਕਾਹਦਾ ਕਰਨਾ ਹੁੰਦਾ, ਆਪਾਂ ਡੇਲੀ ਪਸ਼ੂਆਂ ਨੂੰ ਨਵ੍ਹਾਉਣਾ ਹੀ ਹੁੰਦਾ। ਤੇ ਵੀ ਲਾਈਵ ਦੇ ਵਿੱਚ ਜੁੜੀਆਂ ਉਦੋਂ ਭੈਣਾਂ ਇੱਕ ਦੂਜੇ ਨੂੰ ਅਸੀਂ ਮਖੌਲ ਕਰ ਲੈਂਦੀਆਂ, ਤੇ ਉਦੋਂ ਫੇਸ਼ੀਅਲ ਦੀ ਗੱਲ ਹੋ ਰਹੀ ਸੀ। ਤੇ ਆ ਜਾਓ ਜੀ, ਹੁਣ ਆਪਾਂ ਇੱਧਰ ਇਹ ਖੜੀਆਂ ਹੋ ਗਈਆਂ ਮੈਨੂੰ ਵੇਖ ਕੇ, ਤੇ ਇਹਨਾਂ ਦਾ ਹੀ ਗੋਹਾ ਕਰ ਲਿਆ ਤੇ ਆਪਾਂ ਗੋਹਾ ਦੇਈਏ ਹਟਾ ਤੇ ਪੱਠੇ ਪਾਵਾਂਗੇ ਆਪਾਂ ਤਿੰਨ ਚਾਰ ਵਜੇ। ਤੇ ਅੱਜ ਸੁਬਾਹ ਵੀ ਕੰਮ ਵਾਲੀ ਵੀ ਕਹਿੰਦੀ ਵੀ ਉਹ ਮਿਡ ਡੇ 'ਚ ਲੱਗੀ ਹੋਈ ਆ, ਉਹ ਕਹਿੰਦੀ ਵੀ ਮੈਂ ਸ਼ਾਮ ਨੂੰ ਗੋਹਾ ਚੱਕਣ ਆਉਂਗੀ, ਤੇ ਮੈਂ ਸੁੰਬਰ ਸੂਰ ਕੇ ਇਕੱਠਾ ਕਰਕੇ ਢੇਰੀ ਲਾ ਕੇ ਰੱਖਤੀ ਸੀ ਵੀ ਕਿਉਂਕਿ ਜੀ ਪਸ਼ੂ ਬੰਨ੍ਹਣੇ ਆ ਹੈ ਨਾ, ਪਸ਼ੂ ਤਾਂ ਆਪਣੇ ਆਪ ਦੇ ਹੀ ਆ, ਖਰਾਬ ਹੋਣਗੇ, ਲਿਬੜਨਗੇ ਜਾਂ ਤਿਲਕ ਕੇ ਡਿੱਗਣਗੇ ਇੱਥੋਂ ਫਰਸ਼ ਤੋਂ ਹੈ ਨਾ, ਜਾਂ ਕੋਈ ਮੱਖੀ ਮੱਛਰ ਇਹਨਾਂ ਨੂੰ ਪਰੇਸ਼ਾਨ ਕਰੂਗੀ, ਤੇ ਸਫਾਈ ਰੱਖਣਾ ਤਾਂ ਮੁੱਢਲਾ ਫਰਜ਼ ਆਪਣਾ ਬਣਦਾ। ਤੇ ਇਸ ਲਈ ਆਪਾਂ ਕਿਸੇ ਤੋਂ ਬਾਹਲਾ ਹੈ ਨਾ ਨਾ ਕਿਸੇ ਨੂੰ ਫੋਰਸ ਕਰ ਸਕਦੇ ਹਾਂ, ਕਿਉਂਕਿ ਜੀ ਉਹ ਵੀ ਮਿਡ ਡੇ 'ਚ ਜਾਂਦੀ ਆ, ਜੋਬ ਕਰਦੀ ਆ ਹੈ ਨਾ। ਉਹਨੂੰ ਵੀ ਅਗਲੀ ਨਿਗਾਹ ਵੀ ਕਿਸੇ ਪ੍ਰਿੰਸੀਪਲ ਦਾ ਹੈ ਨਾ ਵੀ ਹੁੰਦਾ, ਜੇ ਪ੍ਰਿੰਸੀਪਲ ਇੱਕ ਅੱਧੀ ਨੂੰ ਕੁਝ ਨਾ ਕਹੂਗੀ ਤਾਂ ਹੈ ਨਾ, ਇੱਕ ਜਾਣੀ ਲੇਟ ਆਉਂਦੀ ਆ, ਪ੍ਰਿੰਸੀਪਲ ਇੱਕ ਜਾਣੀ ਨੂੰ ਕੁਝ ਨਾ ਕਹੂਗੀ ਤਾਂ ਹੈ ਨਾ ਦੂਜੇ ਵੀ ਰੀਸ ਕਰਦੇ ਆ ਫਿਰ ਵੀ ਇਹਨੂੰ ਨਹੀਂ ਕੁਛ ਕਹਿੰਦੀ ਹੈ ਨਾ। ਸਕੂਲ ਸੰਸਥਾ ਦਾ ਹਰ ਇੱਕ ਦਾ ਰੂਲ ਹੁੰਦਾ, ਘਰੇ ਚੱਲ ਜਾਂਦਾ ਹੁੰਦਾ ਜੀ ਵੇਲਾ ਕੁਵੇਲਾ। ਤੇ ਚਲੋ ਜੀ, ਆਪਾਂ ਕਰ ਦਈਏ ਗੋਹਾ ਇਕੱਠਾ ਤੇ ਫਿਰ ਆਪਾਂ ਦੁਪਹਿਰੇ ਆਵਾਂਗੇ ਪਸ਼ੂਆਂ ਦੇ ਵਿੱਚ, ਉਦੋਂ ਬਣਾਵਾਂਗੇ ਵੀਡੀਓ। ਤੇ ਹੁਣ ਮੇਰੇ ਹੱਥ 'ਚ ਕੈਮਰਾ ਤੇ ਮੈਂ ਵੀਡੀਓ ਵੀ ਨਹੀਂ ਬਣਾ, ਆਹ ਗੋਹਾ ਵੀ ਨਹੀਂ ਇਕੱਠਾ ਕਰ ਸਕਦੀ, ਤੇ ਆਪਾਂ ਨੂੰ ਵੀਡੀਓ ਨੂੰ ਇੱਥੇ ਰੋਕ ਕੇ ਤੇ ਫੇਰ ਗੋਹਾ ਇਕੱਠਾ ਕਰਨਾ ਪਊਗਾ, ਇਹ ਬਹਿ ਜਾਣਗੀਆਂ। ਤੇ ਇੰਨੇ ਕੁ ਆਪਾਂ ਪੱਠੇ ਬਚਾ ਲੈਂਦੇ ਹਾਂ ਵੀ ਜਦੋਂ ਥੋੜ੍ਹੇ ਹੋਣ ਉਦੋਂ ਥੋੜ੍ਹਾ ਜਿਹਾ ਸਰਫੇ ਨਾਲ ਚੱਲ ਪਈਦਾ ਹੈ ਨਾ। ਤੇ ਚੱਲ ਪਸ਼ੂਆਂ ਦੇ ਹਰਿਆ ਇੱਕ ਘਿਓ ਵਰਗਾ ਹੁੰਦਾ, ਜਿਵੇਂ ਇਨਸਾਨ ਘਿਓ ਖਾਂਦੇ ਆ ਤੇ ਪਸ਼ੂਆਂ ਨੂੰ ਹਰਾ ਇੱਕ ਘਿਓ ਵਾਂਗ ਹੁੰਦਾ। ਹਰੇ ਬਿਨਾਂ ਹੈ ਨਾ ਨਹੀਂ ਚੰਗੇ ਲੱਗਦੇ ਪੱਠੇ, ਪਸ਼ੂ ਘੱਟ ਖਾਂਦੇ ਆ। ਹਰਾ ਪੱਠਾ ਹੋਵੇ ਤਾਂ ਪਸ਼ੂ ਬਹੁਤ ਵਧੀਆ ਪੱਠੇ ਖਾ ਲੈਂਦੇ, ਰੱਜ ਜਾਂਦੇ ਆ ਤੇ ਕੋਈ ਬੰਨ ਵਗੈਰਾ ਜਾਂ ਦਾ ਨਹੀਂ ਕੋਈ ਡਰ ਹੁੰਦਾ ਹੈ ਨਾ, ਪਸ਼ੂ ਨੂੰ ਗੋਹਾ ਵੀ ਵਧੀਆ ਆਉਂਦਾ। ਤੇ ਤੁਹਾਨੂੰ ਮੇਰੀਆਂ ਗੱਲਾਂ ਅਜੀਬ ਜਿਹੀਆਂ ਲੱਗਦੀਆਂ ਹੋਣਗੀਆਂ, ਪਰ ਜਿਹੜੇ ਪਸ਼ੂ ਸਾਂਭਦੇ ਆ ਹੈ ਨਾ ਉਹਨਾਂ ਨੂੰ ਲੱਗਦਾ ਹੋਊਗਾ। ਤੇ ਬਹੁਤ ਭੈਣਾਂ ਦੇ ਫੋਨ ਕਮੈਂਟ ਆਉਂਦੇ ਹੁੰਦੇ ਵੀ ਤੁਹਾਨੂੰ ਵੇਖ ਕੇ ਸਾਡਾ ਵੀ ਜੀਅ ਕਰਦਾ ਵੀ ਅਸੀਂ ਪਸ਼ੂ ਸਾਂਭੀਏ। ਸਾਂਭੋ ਜੀ, ਬਹੁਤ ਵਧੀਆ ਗੱਲ ਆ, ਚੰਗਾ ਕੰਮ ਹੈ ਇੱਕ ਪਸ਼ੂ ਸਾਂਭਣਾ। ਤੇ ਵਧੀਆ ਗੱਲ ਜੇ ਤੁਸੀਂ ਪਸ਼ੂ ਸਾਂਭੋਗੇ, ਘਰ ਦਾ ਘਿਓ ਦੁੱਧ ਮੱਖਣੀ ਤੁਹਾਨੂੰ ਮਿਲੂਗਾ ਹੈ ਨਾ, ਚਾਰ ਪੈਸੇ ਵੀ ਕਮਾਓਗੇ ਤੁਸੀਂ ਜੇ ਤੁਸੀਂ ਦੁੱਧ ਵੇਚੋਗੇ, ਡੇਅਰੀ ਪਾਓਗੇ ਹੈ ਨਾ। ਤੇ ਠੀਕ ਹੈ ਜੀ, ਆਪਾਂ ਤਾਂ ਚੰਗਾ ਸੁਝਾਅ ਹੀ ਦਿੰਦੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਪਲੀਜ਼ ਦੱਸ ਦਿਆ ਕਰੋ। ਠੀਕ ਹੈ ਜੀ, ਤੇ ਆਪਾਂ ਫੌੜਾ ਲੱਭ ਲਗੇ ਇੱਧਰ, ਠੀਕ ਕਿਹਾ ਸੀ ਮੈਂ ਭਾਈ, ਤੇ ਫੌੜਾ ਲੱਭ ਲਗੇ ਤੇ ਫੌੜੇ ਨਾਲ ਆਪਾਂ ਗੋਹਾ ਦੇਵਾਂਗੇ ਹਟਾ। ਫੇਰ ਆਵਾਂਗੇ ਚਾਰ ਵਜੇ ਪਸ਼ੂਆਂ ਦੇ ਵਿੱਚ, ਉਦੋਂ ਨੂੰ ਇਹ ਲਿਬੜਨਗੀਆਂ ਆਣਾ ਜੇ ਹੁਣ ਗੋਹਾ ਹਟਾਇਆ ਹੋਊਗਾ ਤਾਂ। ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਜੀ ਹੈ ਨਾ।
ਜੇ ਤੁਸੀਂ ਪਸੰਦ ਕਰਦੇ ਆ ਤਾਂ ਤਾਂ ਤੁਸੀਂ ਇੰਨੇ ਜਾਣਿਆਂ ਨੇ ਮੈਨੂੰ ਜੁਆਇਨ ਕੀਤਾ ਹੋਇਆ, ਇੰਨੇ ਜਾਣਿਆਂ ਨੇ ਤੁਸੀਂ ਮੈਨੂੰ ਜੁਆਇਨ ਕੀਤਾ ਹੈ। ਪਲੀਜ਼ ਜਿਨ੍ਹਾਂ ਨੇ ਮੈਨੂੰ ਜੁਆਇਨ ਕੀਤਾ ਹੈ ਨਾ, ਮੇਰੀ ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ। ਅਤੇ ਮੈਂ ਸੁਬਾਹ ਨੌ ਤੋਂ ਦਸ ਵਜੇ ਤੱਕ ਕਦੋਂ ਵੀ ਲਾਈਵ ਆ ਸਕਦੀ ਹਾਂ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਇੱਧਰ ਆਪਾਂ ਵੀਡੀਓ ਕੱਟ ਕੇ ਦੋ ਮਿੰਟ ਰੋਕ ਕੇ ਜੀ ਗੋਹਾ ਹਟਾਤਾ ਅਤੇ ਉਹ ਹੁਣ ਉੱਠੀ ਆ, ਪਰ ਵੈਸੇ ਉਹਦੇ ਥੱਲੇ ਗੋਹਾ ਹੈ ਨਹੀਂ ਗਾ। ਅਤੇ ਚਲੋ ਜੀ, ਆਪਾਂ ਚੱਲਦੇ ਹਾਂ, ਆਪਾਂ ਵੀ ਝੱਟ ਰੈਸਟ ਕਰਦੇ ਹਾਂ, ਫਿਰ ਆਵਾਂਗੇ ਢਾਈ ਤਿੰਨ ਵਜੇ ਇਹਨਾਂ ਦੇ ਵਿੱਚ। ਅਤੇ ਇਹ ਕੇਰਾਂ ਹੁਣ ਉੱਠੀਆਂ ਅਤੇ ਬਹਿ ਜਾਣਗੀਆਂ। ਅਤੇ ਠੀਕ ਹੈ ਜੀ, ਚੱਲਦੇ ਹਾਂ ਆਪਾਂ ਉਧਰ ਨੂੰ। ਕੈਮਰਾ ਕਿਤੇ ਮੇਰੇ ਕੱਪੜਿਆਂ ਦਾ ਕਿਹੜਾ ਰੰਗ ਕਰ ਦਿੰਦਾ, ਕਿਤੇ ਕਿਹੜਾ ਕਰ ਦਿੰਦਾ। ਠੀਕ ਹੈ ਜੀ, ਓਕੇ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਆਪਾਂ ਬਣਾਵਾਂਗੇ ਦੁਪਹਿਰ ਦੇ ਕੰਮਾਂ ਦੀ ਵੀਡੀਓ। ਅਤੇ ਠੀਕ ਹੈ ਜੀ, ਇਹ ਸੀਗਾ ਫੇਸ਼ੀਅਲ ਬਾਰੇ ਕਹਿੰਦੇ ਸੀਗੇ ਵੀ ਮੱਝਾਂ ਨੂੰ ਫੇਸ਼ੀਅਲ ਕਰਦੇ, ਕਾਲੀਆਂ ਕਾਲੀਆਂ ਮੱਝਾਂ ਜੀ ਕੁਦਰਤ ਦੀ ਦੇਣ ਆ, ਹਨਾ। ਵੇਖੋ ਜੀ ਇੱਧਰ ਮੋਹ ਪਿਆਰ ਦੀ ਗੱਲ, ਸਿਰ ਨੇੜੇ ਕਰਦੀ ਵੀ ਖੁਰਕਦੇ, ਹਨਾ। ਵੀ ਬੋਲੀ ਸਮਝਣੀ ਇਨਸਾਨ ਦੇ ਵੱਸ ਹੁੰਦੀ ਆ, ਹਨਾ, ਵੀ ਕਈ ਇਸ਼ਾਰਾ ਵੀ ਸਮਝ ਜਾਂਦੇ ਆ। ਤਾਂ ਹੁਣ ਇਹਨੂੰ ਆਏ, ਵੈਸੇ ਤਾਂ ਮੈਂ ਤੇਲ ਲਾ ਦਿੰਦੀ ਹੁੰਦੀ ਆ, ਉਹ ਸਾਬਣ ਨਾਲ ਨਵਾ ਦਿੰਦੀ, ਨਹੀਂ ਖੁਰਕ ਹੁੰਦੀ। ਅਤੇ ਪਰ ਹੈ ਨਾ ਇਹਨੂੰ ਲਾਲਚ ਆ ਵੀ ਕੋਲੇ ਆਈ ਆ ਮੇਰੇ ਤੇ ਮੇਰੇ ਸਿਰ ਖੁਰਕ ਦੇ। ਚਲੋ ਜੀ, ਆਪਾਂ ਸੰਗਲ ਰੱਸਾ ਗਾਂਹ ਪਿਛਾਂਹ ਪਸ਼ੂ ਦਾ ਕਰ ਦਿੰਦੇ ਹੁੰਦੇ ਆ, ਚੀਕ ਪੈ ਜਾਂਦੀ ਆ, ਹਨਾ, ਆਪਦੇ ਵਰਗਾ ਹੀ ਆ, ਖੁਰਕ ਆਉਂਦੀ ਆ ਫਿਰ ਤੇ ਇੰਨੇ ਨਾਲ ਪਸ਼ੂ ਨੂੰ ਆਰਾਮ ਆ ਜਾਂਦਾ। ਠੀਕ ਹੈ ਜੀ, ਚੱਲੀਏ ਫਿਰ ਆਪਾਂ ਆਪਦੇ ਕੰਮਾਂ ਧੰਦਿਆਂ ਵੱਲ ਤੇ ਬਹਿ ਜਾਣਾ ਹੀ ਆ। ਤੇ ਮਿਲਦੇ ਹਾਂ ਦੁਪਹਿਰੇ ਆਪਾਂ ਤੇ ਬਣਾਵਾਂਗੇ ਲੇਟੀ ਤੇ ਮੱਝਾਂ ਸੂਣ ਵਾਲੀਆਂ ਆਪਾਂ ਲੇਟੀ ਪਾਇਆ ਕਰਾਂਗੇ। ਓਕੇ ਜੀ, ਥੋੜ੍ਹੀ ਦੇਰ ਬਾਅਦ ਗੱਲ ਕਰਦੇ। ਉਹ ਜੀ ਸ਼ਾਮ ਦੇ ਪੰਜ ਵੱਜ ਗਏ ਆ ਤੇ ਆਪਾਂ ਹੁਣ ਫ੍ਰੀ ਹੋਏ ਆ। ਪਸ਼ੂ ਡੰਗਰ ਨੂੰ ਪੱਠੇ ਪਾ ਤੇ ਸੀ, ਇੱਧਰ ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਇਹ ਪੱਠੇ ਕੁਤਰੇ ਜਾ ਰਹੇ ਆ ਤੇ ਇਹਨਾਂ ਨੂੰ ਪਾਣੀ ਧਾਣੀ ਪਿਆ ਕੇ, ਪੱਠੇ ਪਾ ਕੇ ਤੇ ਬੰਨ੍ਹਤਾ ਸੀ ਬਾਹਰ ਤੇ ਕੰਮ ਵਾਲੀ ਗੋਹਾ ਵੀ ਚੱਕ ਗਈ, ਅੰਦਰੋਂ ਸਫਾਈ ਹੋ ਗਈ ਆ। ਤੇ ਹੁਣ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਿੰਨੇ ਆ। ਇੱਧਰ ਪੱਠੇ ਇਹਨਾਂ ਨੇ ਵੱਢ ਕੇ ਲੱਦ ਲਏ ਆ। ਇੱਥੋਂ ਥੋੜ੍ਹੀ ਜਿਹੀ ਪ੍ਰੋਬਲਮ ਆ ਕਿਉਂਕਿ ਆਪਣਾ ਵਿਹੜਾ ਕੱਚਾ, ਮੀਂਹ ਆਉਂਦੇ ਤੇ ਸਾਰਾ ਕੁਛ ਖੁਰ ਕੇ ਰੇਤਾ ਬਾਹਰ ਚਲੀ ਜਾਂਦੀ ਆ। ਤੇ ਬਾਹਰ ਦਾ ਵਿਊ ਵੇਖ ਲਓ ਜੀ ਤੁਸੀਂ। ਤੇ ਇੱਧਰ ਆਪਣੇ ਬੂਟੇ ਖੜ੍ਹੇ ਆ ਤੇ ਆਪਾਂ ਅੱਜ ਥੋੜ੍ਹੀ ਜਿਹੀ ਸ਼ਾਇਦ ਸਬਜ਼ੀ ਦੀ ਸਕੀਮ ਬਣਾਉਣੇ ਆ, ਫਿਰ ਆਪਾਂ ਵੀਡੀਓ ਬਣਾਵਾਂਗੇ। ਸਬਜ਼ੀ ਲਾ ਲਈਏ ਥੋੜ੍ਹੀ ਜਿਹੀ ਆਰਜੀ ਜੀ, ਮੁੜ ਕੇ ਚੱਲ ਬਰਸੀਨ ਨਾਲ ਲੱਗ ਜੂਗੀ ਜਦੋਂ ਪੱਠੇ ਬੀਜਾਂਗੇ ਆਪਾਂ ਸਿਆਲ ਵਾਲੇ। ਤੇ ਇੱਧਰ ਦੇਖੋ, ਠੀਕ ਹੈ ਜੀ, ਅੱਜ ਦੀ ਵੀਡੀਓ the and ਕਰਦੇ ਹਾਂ ਇੱਥੇ ਹੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਤੇ ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ। ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਮੈਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਤੇ ਚਲੋ ਜੀ, ਵੇਖੋ ਮੀਂਹ ਦਾ ਪਾਣੀ ਖੜਾ, ਹਜੇ ਸੁੱਕਿਆ ਨਹੀਂ, ਮੀਂਹ ਰੱਬ ਨੇ ਬਹੁਤ ਪਾਤਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Thank you for watching, bye bye, take care.